ਪੰਜਾਬ ਸਰਕਾਰ ਨੇ ਘਰ ਘਰ ਚਿੱਪ ਵਾਲੇ ਮੀਟਰ ਲਾਉਣ ਦੀਆਂ ਤਿਆਰੀਆਂ ਕਰ ਲਈਆਂ ਤੇ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇਣ ਦੀ ਤਿਆਰੀ ਕਰ ਲਈ ਆ।
ਤੇ ਭਰਾਓ, ਜਿੱਦਣ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਇਹਦਾ ਨਿਗਮੀਕਰਨ ਹੋ ਗਿਆ, ਹੁਣ ਇਹਨੂੰ ਨਿੱਜੀ ਹੱਥਾਂ ਵਿੱਚ ਦੇਤਾ ਤੇ ਕਿਸੇ ਲਾਲੇ ਭਾਪੇ ਨੇ ਸਾਨੂੰ ਸਸਤੀ ਬਿਜਲੀ ਨਹੀਂ ਦੇਣੀ। ਲੱਖਾਂ ਏਕੜ ਜ਼ਮੀਨ ਇਸ ਪਿੰਡ ਦੇ ਵਿੱਚ ਵੀ ਵਡਾਲਾ ਵੀਡਮ ਵੀਰਮ ਗ੍ਰਿਡ ਬਣਿਆ, ਇੱਥੋਂ ਦੀ ਪੰਚਾਇਤ ਨੇ ਉਹ ਜ਼ਮੀਨ ਦਿੱਤੀ ਸੀਗੀ ਇਹਨਾਂ ਨੂੰ ਤੇ ਲੋਕਾਂ ਨੇ ਜ਼ਮੀਨਾਂ ਆਪਣੀਆਂ ਦਿੱਤੀਆਂ। ਲੋਕਾਂ ਦੇ ਟੈਕਸਾਂ ਤੋਂ ਜਿਹੜੇ ਸੀ ਬਿੱਲ ਦਿੰਦੇ ਰਹੇ, ਇਹ ਅਰਬਾਂ ਖਰਬਾਂ ਰੁਪਈਆਂ ਦਾ ਅਦਾਰਾ ਬਣਿਆ ਤੇ ਇਹ ਕਿਸੇ ਸਰਕਾਰ ਦੀ ਨਿੱਜੀ ਜਾਇਦਾਦ ਨਹੀਂ ਹੈ ਤੇ ਬਿਜਲੀ ਬੋਰਡ ਨੂੰ ਵੇਚੇ। ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਚੀਫ ਪਾਵਰਕਾਮ ਅੰਮ੍ਰਿਤਸਰ ਤੇ ਪੂਰੇ ਪੰਜਾਬ ਅੰਦਰ ਐਸਈ ਤੇ ਐਕਸੀਅਨ ਦੇ ਬਾਹਰ ਮੂਹਰੇ ਧਰਨੇ ਲੱਗਣੇ ਆ। ਉਹਦੇ ਵਿੱਚ ਲੱਖਾਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ।
ਪੰਜਾਬ ਸਰਕਾਰ ਨੇ ਘਰ ਘਰ ਦੇ ਵਿੱਚ ਚਿੱਪ ਵਾਲੇ ਮੀਟਰ ਲਗਾਉਣ ਦੀ ਤਿਆਰੀ ਖਿੱਚ ਲਈ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਇਸ ਦਾ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਫੁੱਲ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਚੌਦਾਂ ਜੁਲਾਈ ਦਾ ਲੋਕਾਂ ਨੂੰ ਸਮਾਂ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਪੰਜਾਬ ਭਰ ਦੇ ਪਾਵਰਕਾਮ ਦੇ ਚੀਫ ਦਫ਼ਤਰਾਂ ਦੇ ਅੱਗੇ ਧਰਨੇ ਪ੍ਰਦਰਸ਼ਨ ਕਰਨ ਲਈ ਟਾਈਮ ਦਿੱਤਾ ਗਿਆ ਹੈ। ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਇਸ ਧਰਨੇ ਪ੍ਰਦਰਸ਼ਨ ਦਾ ਹਿੱਸਾ ਜ਼ਰੂਰ ਬਣਨ, ਕਿਉਂਕਿ ਚਿੱਪ ਵਾਲੇ ਮੀਟਰ ਲਗਾ ਕੇ ਸਰਕਾਰ ਦੇ ਵੱਲੋਂ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਬੋਰਡ ਦਿੱਤਾ ਜਾ ਰਿਹਾ, ਕੌਡੀਆਂ ਦੇ ਭਾਅ ਇਹ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਚੌਦਾਂ ਜੁਲਾਈ ਨੂੰ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਬਿਜਲੀ ਬੋਰਡ ਦਾ ਨਿੱਜੀਕਰਨ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਹੋਣ ਦੇਣਗੇ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਰਬਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੇਂਦਰੀ ਬਿਜਲੀ ਮੰਤਰੀ ਦੇ ਵੱਲੋਂ ਕਿਹਾ ਗਿਆ ਹੈ ਕਿ ਇਕੱਤੀ ਅਗਸਤ ਤੱਕ ਬਿਜਲੀ ਬੋਰਡ ਦੇ ਸਾਰੇ ਮੁਲਾਜ਼ਮਾਂ ਦੇ ਘਰ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣਗੇ, ਜਿਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਵੀ ਲੱਗਣਗੇ। ਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਇਹ ਮੀਟਰ ਨਹੀਂ ਲੱਗਣ ਦੇਣਗੇ ਤੇ ਚੌਦਾਂ ਜੁਲਾਈ ਨੂੰ ਪੰਜਾਬ ਭਰ ਦੇ ਵਿੱਚ ਪਾਵਰਕਾਮ ਦੇ ਚੀਫ ਦਫ਼ਤਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕੇਂਦਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਨੇ ਘਰ ਘਰ ਚਿੱਪ ਵਾਲੇ ਮੀਟਰ ਲਾਉਣ ਦੀਆਂ ਤਿਆਰੀਆਂ ਕਰ ਲਈਆਂ ਤੇ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇਣ ਦੀ ਤਿਆਰੀ ਕਰ ਲਈ ਆ। ਇਹਦੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਰੋਹ ਜਾਗ ਰਿਹਾ ਵਾ, ਜਿੱਡੀ ਵੱਡੀ ਲਹਿਰ ਉਸਰ ਰਹੀ ਆ, ਇਹ ਲਹਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਹੜ੍ਹ ਦਾ ਰੂਪ ਧਾਰਨ ਕਰੂਗੀ। ਸੋ ਇਹਦੇ ਤੇ ਪੰਜਾਬ ਦੇ ਸਾਰੇ ਵਰਗਾਂ ਨੂੰ ਅਪੀਲ ਵਾ ਵੀ ਭਾਈ ਇਹ ਸਾਰੇ ਕਿਸੇ ਤੇ ਗਾਜ ਡਿੱਗਣੀ ਆ। ਹਰੇਕ ਬੰਦੇ ਨੂੰ ਪਹਿਲਾਂ ਪੈਸੇ ਪਵਾ ਕੇ ਫਿਰ ਵੀ ਬੱਤੀ ਚਲਾਉਣੀ ਪੈਣੀ ਜੇ, ਭਾਵੇਂ ਉਹ ਘਰੇਲੂ ਹੋਵੇ, ਬੰਬੀ ਦੀ ਹੋਵੇ, ਫੈਕਟਰੀ ਦੀ ਹੋਵੇ। ਸੋ ਜੇ ਇਹ ਸਾਰਾ ਕੁਝ ਸਾਰਿਆਂ ਨਾਲ ਵਾਪਰਨਾ ਵਾ ਤੇ ਫਿਰ ਹਰੇਕ ਵਰਗ, ਸਿਆਸੀ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਬੁੱਧੀਜੀਵੀ ਵਰਗ ਸਾਰੇ ਇੱਕ ਮੰਚ ਤੇ ਹੋਈਏ। ਚੌਦਾਂ ਜੁਲਾਈ ਨੂੰ ਜਿੱਦਾਂ ਦਾ ਆਪਾਂ ਪ੍ਰੋਗਰਾਮ ਉਲੀਕਿਆ ਵਾ, ਜਿਵੇਂ ਵੱਡੇ ਵੱਡੇ ਇਕੱਠ ਹੋ ਰਹੇ ਆ, ਜਿਵੇਂ ਪੰਦਰਵਾੜਾ ਮੀਟਿੰਗ ਲਾ ਕੇ ਅੱਜ ਪਿੰਡ ਸਭਰਾ ਦੇ ਵਿੱਚ ਇਹਨਾਂ ਆਗੂਆਂ ਨੇ ਰਣਨੀਤੀ ਬਣਾ ਲਈ ਆ, ਚੌਦਾਂ ਜੁਲਾਈ ਨੂੰ ਐਸਸੀ ਤੇ ਚੀਫ ਦਫ਼ਤਰਾਂ ਦੇ ਉੱਤੇ ਬਹੁਤ ਭਾਰੀ ਇਕੱਠ ਮਾਵਾਂ ਭੈਣਾਂ ਦੇ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਹੋਣਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਇਹ ਦੱਸਾਂਗੇ ਵੀ ਇਹ ਪ੍ਰਾਪਰਟੀ ਜਿਹੜੀ ਆ ਇਹ ਪਬਲਿਕ ਦੀ ਆ। ਪਬਲਿਕ ਦੀ ਪ੍ਰਾਪਰਟੀ ਵੇਚਣ ਦਾ ਨਾ ਕੋਈ ਮੋਦੀ ਨੂੰ ਹੱਕ ਆ ਤੇ ਨਾ ਭਗਵੰਤ ਮਾਨ ਨੂੰ ਹੱਕ ਵਾ। ਇਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੀ ਪ੍ਰਾਪਰਟੀ ਦੇ ਲੋਕ ਮਾਲਕ ਵਾ। ਇਹ ਨੋ ਪ੍ਰੋਫਿਟ ਤੇ ਨੋ ਲਾਸ ਤੇ ਚੱਲਣ ਵਾਲਾ ਅਦਾਰਾ ਅੱਜ ਕੌਡੀਆਂ ਦੇ ਭਾਅ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਪੰਜਾਬ ਦੇ ਜਾਂਬਾਜ਼ ਯੋਧਿਓ, ਤੁਹਾਡੇ ਤੋਂ ਸਿੱਖ ਕੇ ਬਾਕੀ ਦੇਸ਼ ਨੇ ਜਿਹੜੀ ਤੜਪ ਪੈਦਾ ਕੀਤੀ ਆ, ਉਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਜਿਹੜੀ ਚੱਲੂਗੀ ਤੇ ਇਸ ਮੁਹਿੰਮ ਤਹਿਤ ਆਪਾਂ ਲੈਂਡ ਪੂਲਿੰਗ ਐਕਟ ਜਿਹੜਾ ਉਹ ਵੀ ਪਿੱਛੇ ਮੋੜੋਗੇ ਤੁਸੀਂ, ਤੇ ਜਿਹੜੇ ਬਿਜਲੀ ਬੋਰਡ ਦਾ ਨਿੱਜੀਕਰਨ ਕਰ ਰਹੇ ਆ ਨਿਗਮੀਕਰਨ ਤੋਂ, ਇਹ ਵੀ ਵਾਪਸ ਮੋੜੋਗੇ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਾਂ ਇਕੱਠੇ ਹੋ ਕੇ ਸਰਕਾਰ ਨੂੰ, ਭਾਵੇਂ ਕੇਂਦਰ ਦੀ ਹੋਵੇ ਪੰਜਾਬ ਦੀ ਹੋਵੇ, ਦੱਸੀਏ ਵੀ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਲੋਕ ਆਪਣੇ ਪਬਲਿਕ ਅਦਾਰਿਆਂ ਦੀ, ਆਪਣੀਆਂ ਜ਼ਮੀਨਾਂ ਦੀ, ਆਪਣੀ ਨਸਲ ਤੇ ਫਸਲ ਦੀ ਰਾਖੀ ਕਰਨ ਜਾਣਦੇ ਆ। ਸੋ ਤਗੜੇ ਹੋ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਵੇਲੇ ਅਸੀਂ ਪਿੰਡ ਵੀਰਮ 'ਚ ਖੜੇ ਆ। ਵੱਡੇ ਪੱਧਰ ਤੇ ਨਗਰ ਦੇ ਵਿੱਚੋਂ ਮਾਤਾਵਾਂ, ਭੈਣਾਂ, ਕਿਸਾਨ ਮਜ਼ਦੂਰ ਇਕੱਠੇ ਹੋਏ ਆ। ਅੱਜ ਅਸੀਂ ਵਡਾਲਾ, ਕੋਟਲਾ ਗੁੱਜਰਾਂ, ਕੋਟਲਾ ਸਤਰ ਤੇ ਟਾਹਲੀ ਸਾਹਿਬ ਜ਼ੋਨ ਦੇ ਵਿੱਚ ਵੱਡੀਆਂ ਮੀਟਿੰਗਾਂ ਕਰਾਈਆਂ। ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਵਾ, ਪਿਛਲੀ ਸਰਕਾਰ ਨੇ ਪਿਛਲੀ ਵਾਰ ਇਹ ਬਿੱਲ ਲਿਆਂਦਾ ਸੀ ਤੇ ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਸੀ, ਤੇ ਕਿਉਂਕਿ ਪਿਛਲੀ ਸਰਕਾਰ ਦਾ ਸਮਾਂ ਖਤਮ ਹੋ ਗਿਆ, ਸਰਕਾਰ ਦੇ ਨਾਲ ਹੀ ਉਹ ਜਿਹੜੀ ਸਟੈਂਡਿੰਗ ਕਮੇਟੀ ਕੋਲ ਗਿਆ ਸੀ ਉਹ ਵੀ ਖਤਮ ਹੋ ਗਿਆ। ਐਰਕੀ ਮਾਨਸੂਨ ਸੱਤਰ ਦੇ ਵਿੱਚ ਕਨਸੋਹਾਂ ਨੇ ਵੀ ਮੋਦੀ ਸਰਕਾਰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਉਣ ਦੀ ਤਿਆਰੀ ਕਰ ਰਹੀ ਆ। ਵੈਸੇ ਵੀ ਪਹਿਲੋਂ ਉੱਨੀ ਸੌ ਅਠਤਾਲੀ ਦਾ ਬਿਜਲੀ ਐਕਟ ਬਦਲ ਕੇ ਦੋ ਹਜ਼ਾਰ ਤਿੰਨ ਐਕਟ ਲਿਆਂਦਾ ਗਿਆ, ਜਿਹਦੇ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ ਮੁਨਾਫਾ ਸੋਲਾਂ ਪਰਸੈਂਟ ਕਰਤਾ ਤੇ ਪ੍ਰਾਈਵੇਟ ਬਿਜਲੀ ਪੈਦਾ ਕਰਨ ਦਾ ਹੱਕ ਮਿਲ ਗਿਆ। ਹੁਣ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਨੇ ਕਿਹਾ ਵੀ ਅਗਸਤ ਤੱਕ, ਇਕੱਤੀ ਅਗਸਤ ਤੱਕ ਅਸੀਂ ਸਾਰੇ ਮੁਲਾਜ਼ਮਾਂ ਦੇ ਘਰਾਂ 'ਚ ਮੀਟਰ ਲਾਉਣੇ ਆ, ਫਿਰ ਜ਼ਬਰ ਨਾਲ ਸਾਰੇ ਪੰਜਾਬ ਅੰਦਰ ਉਹ ਚਿੱਪ ਵਾਲੇ ਜਿਹੜੇ ਮੋਬਾਈਲ ਨਾਲ ਚੱਲਣ ਵਾਲੇ ਸਿਸਟਮ ਵਾਲੇ ਮੀਟਰ ਲਾਏ ਜਾਣਗੇ। ਇਹਦਾ ਮਤਲਬ ਬਿਜਲੀ ਬੋਰਡ ਦੇ ਵਿੱਚ ਨਿੱਜੀਕਰਨ ਦੀ ਤਿਆਰੀ ਹੋ ਰਹੀ ਆ। ਗਾਹਾਂ ਬਿਜਲੀ ਵੇਚਣ ਦਾ, ਬਿਜਲੀ ਦੇ ਰੇਟ ਤੈਅ ਕਰਨ ਦਾ ਹੱਕ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਵਾ। ਤੇ ਭਰਾਓ, ਜਿੱਦਣ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਇਹਦਾ ਨਿਗਮੀਕਰਨ ਹੋ ਗਿਆ, ਹੁਣ ਇਹਨੂੰ ਨਿੱਜੀ ਹੱਥਾਂ ਵਿੱਚ ਦੇਤਾ ਤੇ ਕਿਸੇ ਲਾਲੇ ਭਾਪੇ ਨੇ ਸਾਨੂੰ ਸਸਤੀ ਬਿਜਲੀ ਨਹੀਂ ਦੇਣੀ। ਤੇ ਜਿਹੜਿਆਂ ਬਿਜਲੀ ਬੋਰਡ ਨੂੰ ਅਸੀਂ ਲੱਖਾਂ ਏਕੜ ਜ਼ਮੀਨ, ਇਸ ਪਿੰਡ ਦੇ ਵਿੱਚ ਵੀ ਵਡਾਲਾ ਵੀਡਮ ਵੀਰਮ ਗ੍ਰਿਡ ਬਣਿਆ, ਇੱਥੋਂ ਦੀ ਪੰਚਾਇਤ ਨੇ ਉਹ ਜ਼ਮੀਨ ਦਿੱਤੀ ਸੀਗੀ ਇਹਨਾਂ ਨੂੰ, ਤੇ ਲੋਕਾਂ ਨੇ ਜ਼ਮੀਨਾਂ ਆਪਣੀਆਂ ਦਿੱਤੀਆਂ, ਲੋਕਾਂ ਦੇ ਟੈਕਸਾਂ ਤੋਂ ਜਿਹੜੇ ਸੀ ਬਿੱਲ ਦਿੰਦੇ ਰਹੇ, ਇਹ ਅਰਬਾਂ ਖਰਬਾਂ ਰੁਪਈਆਂ ਦਾ ਅਦਾਰਾ ਬਣਿਆ ਤੇ ਇਹ ਕਿਸੇ ਸਰਕਾਰ ਦੀ ਨਿੱਜੀ ਜਾਇਦਾਦ ਨਹੀਂ ਹੈ ਤੇ ਬਿਜਲੀ ਬੋਰਡ ਨੂੰ ਵੇਚੇ। ਹੋਰਨਾਂ ਬਿਜਲੀ ਦੀਆਂ ਮੰਗਾਂ ਨੂੰ ਲੈ ਕੇ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਚੀਫ ਪਾਵਰਕੌਮ ਅੰਮ੍ਰਿਤਸਰ ਤੇ ਪੂਰੇ ਪੰਜਾਬ ਅੰਦਰ ਐਸਈ ਤੇ ਐਕਸੀਅਨ ਦੇ ਬਾਹਰ ਮੂਹਰੇ ਧਰਨੇ ਲੱਗਣੇ ਆ। ਉਹਦੇ ਵਿੱਚ ਲੱਖਾਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ। ਇਹ ਕਿਸਾਨਾਂ ਦਾ ਮੁੱਦਾ ਨਹੀਂ, ਇਹ ਪੂਰੇ ਸਮਾਜ ਦਾ ਮੁੱਦਾ ਤੇ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿੰਦੇ ਆ ਵੀ ਕੱਲੀ ਕਾਰੀ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ ਹੈਗੀ, ਸਾਰਿਆਂ ਨੂੰ ਰਲ ਕੇ ਲੈਂਡ ਪੂਲਿੰਗ ਪਾਲਿਸੀ ਤੇ, ਪਾਵਰ ਸੈਕਟਰ ਤੇ ਤੇ ਹੋਰਨਾਂ ਮੰਗਾਂ ਤੇ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ।
ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਿਜਲੀ ਬੋਰਡ ਹੈ, ਇਸ ਨੂੰ ਮੁਫਤ ਜੋ ਜ਼ਮੀਨਾਂ ਉਹ ਦਿੱਤੀਆਂ ਗਈਆਂ ਸੀ ਤੇ ਉਹ ਇਹ ਪ੍ਰਾਪਰਟੀ ਹੈ ਜੋ ਇਹ ਲੋਕਾਂ ਦੀ ਹੈ, ਆਮ ਲੋਕਾਂ ਦੀ ਹੈ। ਇਸ ਨੂੰ ਨਾ ਤਾਂ ਕੇਂਦਰ ਸਰਕਾਰ ਵੇਚ ਸਕਦੀ ਹੈ ਤੇ ਨਾ ਹੀ ਪੰਜਾਬ ਸਰਕਾਰ ਵੇਚ ਸਕਦੀ ਹੈ। ਉਹਨਾਂ ਕਿਹਾ ਕਿ ਬਿਜਲੀ ਬੋਰਡ ਦਾ ਉਹ ਨਿੱਜੀਕਰਨ, ਜੋ ਪ੍ਰਾਈਵੇਟ ਕੰਪਨੀਆਂ ਨੂੰ ਇਹ ਬਿਜਲੀ ਬੋਰਡ ਨਹੀਂ ਦੇਣ ਦੇਣਗੇ। ਤੇ ਇਸ ਸੰਬੰਧੀ ਤੁਹਾਨੂੰ ਦੱਸਦੀ ਕਿ ਚੌਦਾਂ ਜੁਲਾਈ ਨੂੰ ਕਿਸਾਨ ਧਰਨੇ ਪ੍ਰਦਰਸ਼ਨ ਕਰਨਗੇ ਤੇ ਲੋਕਾਂ ਨੂੰ ਵੀ ਇਸ ਸੰਬੰਧੀ ਸੱਦਾ ਦਿੱਤਾ ਗਿਆ ਕਿ ਇਸ ਧਰਨੇ ਦਾ ਹਿੱਸਾ ਜ਼ਰੂਰ ਬਣੋ ਤੇ ਚਿੱਪ ਵਾਲੇ ਮੀਟਰਾਂ ਦਾ ਲਗਾਤਾਰ ਵਿਰੋਧ ਕੀਤਾ ਜਾਵੇ। ਇਹ ਵੀ ਕਿਸਾਨਾਂ ਦੇ ਵੱਲੋਂ ਲੋਕਾਂ ਨੂੰ ਸੁਨੇਹਾ ਲਾਇਆ ਗਿਆ ਹੈ।